ਤੁਹਾਡਾ ਸਵਾਗਤ ਹੈ ਜੀ।
ਤੇ ਆਪਾਂ ਪਹੁੰਚੇ ਅੱਜ ਪਿੰਡ ਗੁੱਦਰ ਟੰਡੀ ਕਿ ਚੱਪੜ ਕੀ ਗੁੱਦਰ ਟੰਡੀ ਹਨਾ, ਹੂੰ।
ਗੁੱਦਰ ਠੀਕ ਹੈ।
ਗੜਾ ਬਾਈ ਯਾਰ।
ਤੇ ਮਿਸਤਰੀ ਸਾਹਿਬ ਆਏ ਨੇ, ਇੰਜਨ ਦੀ ਸੈਟਿੰਗ ਕਰਨ ਡਿਆ।
ਵੀਰ ਪਾਨਾ ਮਾਰਨੇ ਤੋਂ ਆ ਗਏ।
ਬਾਕੀ ਇਹ ਚੈੱਕ ਕਰਕੇ ਦੱਸਣਗੇ ਵੀ ਇੰਜਨ 'ਚ ਫਾਲਟ ਹੈ ਜਾਂ ਪੰਪ 'ਚ।
ਪਾਨਾ ਮਾਰ ਮਾਰ ਕੈਮਰੇ।
ਆਪਣਾ ਜੀ ਅੱਜ ਵੀਡੀਓ ਬਣਾਉਣ ਦਾ ਇਹ ਮਸਲਾ ਹੈ ਕਿ ਇੰਜਨ ਕਰਾਇਆ ਸੀ ਆਪਾਂ ਨਵਾਂ ਕਿਸੇ ਮਿਸਤਰੀ ਕੋਲੋਂ, ਤੇ ਥੋੜ੍ਹਾ ਜਿਹਾ ਟੈਪਟਾਂ 'ਚ ਵੀ ਸੈੱਟ ਕਰਨ ਵਾਲੀਆਂ ਸੀ ਤੇ ਪੰਪ ਵਗੈਰਾ ਸੈੱਟ ਕਰਨ ਵਾਲੀ ਸੀ। ਇਸ ਕਰਕੇ ਉਸ ਤੋਂ ਥੋੜ੍ਹਾ ਘੈਂਟ ਮਿਸਤਰੀ ਲੈ ਕੇ, ਜ਼ਿਆਦਾ ਨਹੀਂ, ਥੋੜ੍ਹਾ ਜਿਹਾ ਐਵੇਂ ਰੁਪਈਏ ਵਿੱਚੋਂ ਪੱਚੀ ਕੁ ਪੈਸੇ ਹੈਗਾ ਘੈਂਟ ਮਿਸਤਰੀ।
ਬੰਦ ਕਰ ਇੱਕ ਵਾਰੀ,
ਹਾਂ ਕਿਉਂ
ਬੰਦ ਤਾਂ ਕਰ ਕੋਈ ਨਹੀਂ, ਮੈਂ ਖੋਲਣਾ ਇੱਥੇ।
ਤੇ ਤੇ ਆਪਾਂ ਕਰਾਇਆ ਜੀ ਇੰਜਨ ਦਾ ਕੰਮ ਤੇ ਤੁਹਾਨੂੰ ਦੱਸਿਆ ਸੀ, ਤੇ ਹੁਣ ਟੈਪਟਾਂ ਸੈੱਟ ਕਰਤੀਆਂ ਤੇ ਹੁਣ ਪੰਪ ਦੀ ਥੋੜ੍ਹੀ ਸੈਟਿੰਗ ਕਰਨੀ ਆ।
ਬਾਟਰ ਰੱਖੇ ਨੇ ਕਿਤੇ ਕੋਲ।
ਪੰਪ ਐਡਵਾਂਸ ਜਾਂ ਟਾਇਰ ਵਗੈਰਾ ਕਰਨਾ ਤੇ ਫਿਰ ਇਹਦੀ ਦੇਖਦੇ ਸਟਾਰਟਿੰਗ, ਕਿਉਂਕਿ ਪੰਪ ਵੀ ਆਪਾਂ ਨਵਾਂ ਕਰਵਾਇਆ ਜਾਂਦਾ, ਤੇ ਇਹਦੇ ਕਰਕੇ ਇਹਦੇ ਮਸਲੇ 'ਚ ਆਪਾਂ ਆਏ ਇੱਥੇ ਬੱਬੂ ਦੀ ਮਸ਼ੀਨ ਕੋਲੇ।
ਹਰਜੀਤ ਫੜੀ ਪਿਆ ਪੈਪਰਾਂ ਚ।
ਤੇ ਬਾਕੀ ਕਿੰਨਾ ਗੇਟਣਾ
ਚੱਲ ਜਾ ਬਿੱਟੂ,
ਹਾਂ ਚਾਹ ਆਪਾਂ ਤਾਂ ਜਦੋਂ ਮਿਲ ਜਾ ਪੀ ਲੈਣੀ, ਆਪਾਂ ਕਾ ਨਾ ਕਰਨੀ ਆ। ਹਾਂ
ਇਹ ਕੀ ਪਾਣੀ
ਇਹ ਚਿੱਟਾ ਤਾਂ ਹਰਜੀਤ ਕਾ ਮਾਰਦਾ ਸੀ। ਹਾਂ
ਪੰਪ ਸੈੱਟ ਕਰਦੇ ਮਾਰ,
ਕਿਵੇਂ?
ਪੰਪ ਸੈੱਟ ਕਰਦੇ ਫਿਰ ਲੜ ਜਾਏਗਾ।
ਅੱਛਾ ਆਇਆ ਵਕੀਲਾ। ਉਹ ਲੈਂਟਰ ਇਹ ਤਰੋਕਾ ਹੀ ਕਰਦੇ ਫਿਰ, ਲੈਂਟਰ ਕਿਵੇਂ ਪੈ ਜਾਏ ਵੱਡੀ ਛੇਤੀ।
ਬਿੱਲਾ ਟੇਢਾ ਲੱਗਿਆ ਬੜਾ ਆ।
ਟੇਢਾ ਬੜਾ ਟੇਢਾ।
ਬੰਦੇ ਵੀ ਦੋ ਵਿੱਚ ਵੜੇ ਹੋਏ ਆ, ਮਿਸਤਰੀ
ਪਰਾਂ ਨੂੰ ਮੂੰਹ ਕਰੋ ਅਸਾਂ ਸੜਕ ਵਾਲੇ ਪਾਸੇ ਕੇ।
ਉਧਰ ਦੋ ਲੈ ਆਏ, ਦੋ ਲੈ ਕੇ ਆਏ ਆ।
ਸਲਾਹਾਂ ਕਰਦੇ ਨੇ ਆਪਸ ਵਿੱਚ ਕਿ ਪੰਪ ਕਿਹੜਾ ਕਿੱਧਰ ਨੂੰ ਕਰਨ ਵਾਲਾ, ਕਿਹੜਾ ਕਿੱਧਰ ਨੂੰ ਕਰਨ ਵਾਲਾ। ਤੂੰ ਬੱਬੂ ਕਹਿੰਦਾ ਸੀ ਸ਼ਾਰਟ ਦੱਸੋ ਕੀ ਲੈਣਾ ਸ਼ਾਰਟ ਤੁਹਾਡਾ?
ਇੱਕ ਸ਼ਾਰਟ ਲਾ ਲੈ ਵੀਡੀਓ। ਇਹ ਥੋੜਾ ਦੂਜੀ ਰੀਲ ਬਣਾਣੀ ਸੀਗੀ।
ਰੀਲ ਰੀਲ ਵੀ ਬਣਾ ਲੈਣਾ।
ਆਹ।
ਮਿਸਤਰੀ ਮਗਾ ਕੇ ਕੀੜੇ ਕੋਨੇ ਗਏ।
ਹੈਂ। ਲੜਦੇ ਨੇ ਮਿਸਤਰੀ ਦੋਵੇਂ ਆਪਸ ਵਿੱਚ ਤੇ
ਉੱਪਰ ਮਸਾਲਾ ਮਾਰੀ ਹੈ।
ਰੱਖ ਦੇ ਉੱਤੇ ਤੂੰ ਵੱਖਰਾ ਔਖਾ ਹੋਇਆ ਖੜਾ।
ਔਰ ਚਪੈਰਾ ਚੱਕ ਲੈ, ਡੇਕ ਮੈਂ ਚਪੈਰਾ
ਨਹੀਂ ਪੈਪਰਾਂ ਚ ਤਾਂ ਨਹੀਂ।
ਨਹੀਂ, ਉਹ ਲਾਉਣ ਲੱਗਾ ਛਾਬੜਾ ਯਾਰ।
ਕੈਮਰੇ ਪਾਸੇ ਕਰ ਲਓ।
ਨਹੀਂ ਖੋਲ ਦੇ ਮੁੰਡੇ ਆ ਜਾਓ ਹੁਣ। ਖੋਲ ਰਹੇ।
ਆਉਂਦਾ
ਲਿਆਓ ਚਾਹ, ਲਿਆਓ ਕੱਲੇ ਮੈਂ ਚਾਹ ਪੀਣੀ। ਦੋ ਮਿੰਟ, ਦੋ ਮਿੰਟ।
ਜ਼ਿਆਦਾ ਪੱਕਾ ਹੋ
ਚੱਲ ਵੇਖੀਏ ਕਿਵੇਂ ਕਰਦਾ ਹੈ।
ਹਾਂ ਕਿਵੇਂ
ਇਹ ਕਿਵੇਂ ਕਰਦਾ ਹੈ। ਕਰ ਕਰ ਕੋ ਬੋਲ।
ਟਾਇਰ ਜ਼ਿਆਦਾ ਹੋ ਗਿਆ।
ਓਏ
ਕਰ ਹੱਥ ਅੱਗੇ
ਆਵਾਜ਼ ਕਾ ਨਹੀਂ ਆ ਰਹੀ ਹੈ?
ਟਾਇਰ ਦੀ ਹੈ, ਟਾਇਰ ਜ਼ਿਆਦਾ ਹੈ।
ਹਾਂ, ਨਹੀਂ ਕਰ ਕਰ ਦੀ,
ਟਾਇਰ ਹੁਣ ਟਾਇਰ ਇੰਜਨ ਸਟਾਰਟ ਔਖਾ ਹੋਇਆ, ਪਹਿਲਾਂ ਸੌਖਾ ਹੋ ਗਿਆ ਸੀ।
ਕਰ ਕਰ ਦੀ ਆਵਾਜ਼ ਆਈ।
ਪਹਿਲਾਂ ਸੌਖਾ ਹੋ ਗਿਆ ਸੀ ਸਟਾਰਟ ਨਾ, ਪਹਿਲਾਂ ਸੌਖਾ ਹੋ ਗਿਆ, ਹੁਣ ਬੜਾ ਔਖਾ ਹੋਇਆ।
ਉਹ ਫਿਰ ਟਾਇਰ ਜੋ ਹੋ ਗਿਆ ਹੁਣ ਪੂਰੇ ਬੜਕ ਨਹੀਂ ਬਣੀ, ਸੱਟ ਨਹੀਂ ਵੱਜੀ ਪੂਰੀ।
ਔਖਾ ਥੋੜਾ ਜਿਹਾ ਬੜਾ ਹੀ ਕਰਨਾ ਹੋਣਾ ਤੂੰ।
ਹੂੰ
ਝੰਡਾ ਝੰਡੇ ਪਰ ਕੀ ਖਿਆਲ ਹੈ?
ਆਹ ਨਾ ਕੰਮ ਵਿੱਚ ਨਾ ਹੱਸੇ ਕਰੋ, ਹੱਸਣ ਬਥੇਰਾ ਟਾਈਮ ਪਿਆ ਆਪਣੇ ਕੋਲ। ਠੀਕ ਹੈ ਕਿ ਨਹੀਂ ਵਕੀਲਾ?
ਐਨਕਾਂ ਲਿਆਓ, ਪਹਿਲਾਂ ਕਰਨੇ ਨੇ ਐਨਕਾਂ ਲਿਆਓ।
ਹਾਂ, ਤੇਰਾ ਵਕੀਲਾ ਕੀ ਕਹਿਣਾ ਇਹਦੇ ਬਾਰੇ?
ਕਿੰਦੇ ਬਾਰੇ?
ਇਹਦੇ ਬਾਰੇ ਹੂੰ ਨਹੀਂ, ਇੰਜਨ ਬਾਰੇ ਨਹੀਂ, ਆਹ ਟੈਂਕੀ ਛੋ ਜੀ ਬਾਰੇ ਚੱਕਦੇ ਨੂੰ ਨੂੰ ਵੀ ਜੇ ਆਪਾਂ ਜੇਕਰ ਲਾਹ ਦਈਏ ਤੇ ਠੀਕ ਨਹੀਂ ਕੰਮ ਹੈਗਾ, ਇਹ ਜ਼ਰੂਰੀ ਚਾਹੀਦੀ ਹੈ ਨਾਲ।
ਇੰਜਨ ਬਾਰੇ? ਹੂੰ ਇਹ ਨਜ਼ਾਰਾ ਹੀ। ਨਾ ਨਾ ਨਾ,
ਲੈ ਬਹਿ ਕੇ ਦੱਸ ਮਾੜਾ, ਤੂੰ ਜੇ ਨਹੀਂ ਨਾ ਕੋਈ ਗੱਲ ਕਰਨੀ ਤੇ ਤੂੰ ਨਾ ਮਾੜਾ ਪਿਛਾਂਹ ਹੋ ਫਿਰ।
ਡੰਡ ਇਹ ਡੰਡ
ਹੂੰ
ਤੇਲ ਕੱਚਾ ਕੱਢਦੇ ਪੈਣਾ ਨਾ, ਤੇਲ ਕੱਚਾ ਕੱਢਦੇ ਪੈਣੇ।
ਹਾਂ ਹੂੰ ਉਹ ਜਿਹੜੇ ਸਹੀ ਨੇ ਉਹ ਸਹੀ ਉਠਾ ਦਿੰਦੇ ਨੇ, ਦੂਜੇ ਧੱਕੇ ਨਾਲ ਉੱਠਦਾ ਦੋ ਪਿਸਟਨ, ਉਹਨਾਂ ਤੇਲ ਬਹਾਵ ਦਾ ਮਿਲਦਾ ਬੁੱਢਾ ਤੇ ਮੁੱਛਾਂ ਮਾਰੂ
ਇੰਜਨ ਨਿੱਕੀ ਮੈਂ ਕਹਿਣਾ ਮਤਲਬ ਹੈ ਪਲੰਜਰ ਕੀ ਮੈਂ ਪਲੰਜਰ ਕੇ ਦੂਸਰੇ
ਕਹਿੰਦਾ ਵੀ ਪਲੰਜਰ ਦੋ ਸਹੀ ਕੰਮ ਨਹੀਂ ਕਰਦੇ।
ਹੂੰ ਦੋ ਸਹੀ ਕਰਦੇ ਪੈਣੇ।
ਨੋਇਲਾਂ ਵੇਲੇ ਸ਼ਾਇਦ ਨੋਇਲਾਂ 'ਚ ਨਾ ਹੋਵੇ ਕੋਈ ਫਾਲਟ। ਨਹੀਂ, ਉਹ ਹੁਣ ਜਿਹੜਾ ਕੰਮ ਕਰਾਇਆ ਤੂੰ ਅਜੇ ਵੀ ਚਿੱਟਾ ਧੂੰਆਂ ਮਾਰਦਾ ਆ ਹਨਾ।
ਓਏ ਨਿੱਕੇ ਪਾਪਾ ਹੂੰ
ਹਾਂ ਹੂੰ ਆ ਤਾਂ ਨਾ ਵਜਾ ਲਈ ਕਿਤੇ ਸਿਰ ਚ ਇਹਨੂੰ ਆ। ਹਾਂ, ਉਹ ਪਈ ਤਾਰਾਂ ਦੀ ਕਿਹੜੀ, ਉਹ ਪਈ ਉਹ ਕਾਲੀ ਜੀ, ਕਾਲੀ ਜੀ ਇਹ ਵੇਖ,
ਇਹ ਸਾਰਾ ਨਹੀਂ ਹੈ।
ਉਹ ਸਤਾਰਾਂ ਦੀ ਚਾਬੀ ਤੇ ਉਹ ਪਈ ਇੱਕ।
ਆ ਬਾਈ ਕਰਦਾ ਬੰਦ ਕਰਨੀ ਹੈ। ਆ ਲਾਈਟ
ਓਏ ਇਹ ਤੇਰਾ ਮਗਾ ਸ਼ਾਟ ਲੈ ਲੈ।
ਓਏ ਸੁਣ ਲੈ, ਸੁਣ ਲੈ ਓਏ ਵੇ ਵੇ
ਗੱਲ ਕੀ ਹੋਇਆ?
ਹੁਣ ਕੱਢ ਗਈ ਹੈਨਾ?
ਗਰਮ ਦੇ
ਅਜੇ ਨਹੀਂ,
ਹੈ
ਅਜੇ ਨਹੀਂ।
ਗਰਮ ਦੇ ਗਰਮ ਹੋ ਜਾਣਾ ਹੁਣ।
ਖੱਡ ਕਾ ਤੂੰ ਆਣਾ।
ਆਹ ਨੀ ਕੰਮ ਕਰਦਾ। ਆ ਸੈਂਟਰ ਕੰਮ ਨਹੀਂ ਕਰਦਾ। ਆਹ ਸੈਂਟਰ ਕੰਮ ਨਹੀਂ ਕਰਦਾ ਮੁੱਕਰ ਦਾ।
ਕਿਹੜਾ ਦੋ ਨੰਬਰ ਨਹੀਂ ਕੰਮ ਕਰਦਾ?
ਦੋ ਨੰਬਰ ਸੈਂਟਰ ਕੰਮ ਨਹੀਂ ਕਰਦਾ ਵੇ।
ਤੇਲ ਤਾਂ ਮਾਰਦਾ ਪਿਆ।
ਉਹ ਤੇਲ ਬਸ ਚੋਰੀਆਂ ਕਰਦਾ, ਤੇਲ ਮਾਰ ਜਾਂਦਾ।
ਤੇਲ ਤਾਂ ਮਾਰ ਹੀ ਜਾਣਾ। ਕੱਚਾ ਤੇਲ ਆਉਂਦਾ ਨਾ। ਹਾਂ।
ਚੱਲੀ ਜਾ, ਚੱਲੀ ਜਾ, ਮਾੜੀ ਕਰ।
ਹਾਂ, ਫੁੱਲ ਮਾਰਦਾ ਵੇ।
ਮਾੜੀ ਨਹੀਂ, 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 ਨਹੀਂ।
ਇਹ ਵੀ ਨਹੀਂ ਮਾਰਦਾ।
ਮਾੜੀ ਮਾੜੀ ਕਰੇ।
ਰੇਹ ਮਾੜੀ ਘੱਟ ਕਰ ਲੋ। ਹਾਂ, ਆਪਣਾ ਬੰਦਾ ਵਕੀਲਾਂ ਨਾਲ ਮੁਲਾਕਾਤ ਕਰੋ।
Hello, hi, how are you?
ਹਾਏ ਵੇ ਜੂਨੀ, ਸਤਿ ਸ੍ਰੀ ਅਕਾਲ ਬੁਲਾ, ਇਧਰ ਆ, ਥੱਲੇ ਆ।
Sat Sri ਅਕਾਲ, ਕਿਵੇਂ ਬਈ?
ਹੋਰ ਨਜ਼ਾਰੇ?
ਵਧੀਆ ਯਾਰ।
ਬੜੇ ਦਿਨ ਹੋ ਗਏ ਦਿਸਿਆ ਹੀ ਨਹੀਂ ਹੈ ਯਾਰ।
ਤੂੰ ਨਹੀਂ ਆਇਆ ਮੇਰੇ ਕੋਲ ਕਿ ਤੂੰ ਨਹੀਂ ਆਇਆ ਮੇਰੇ ਕੋਲ?
ਹੈਂ, ਕਿਵੇਂ ਆਇਆ ਕਿਉਂ ਨਹੀਂ? ਕਦੇ ਤੁਸੀਂ ਵੀ ਗੇੜਾ ਮਾਰ ਲਿਆ ਕਰੋ।
ਮੈਂ ਤੇਰੇ ਕੋਲ ਗਿਆ ਰਿਹਾ ਉਧਰ।
ਹਾਂ, ਉਧਰ ਇੱਕ ਹੋਰ ਬਾਈ ਖੜਾ ਆਪਣਾ ਵਿੱਕੀ ਸਾਹਿਬ। ਹੋਰ ਵਿੱਕੀ, ਕੀ ਹਾਲ ਚਾਲ ਨੇ? ਹਾਂ, ਉਹ ਬੰਦਾ ਸਿਆਣਾ ਹੀ।
ਓਏ, ਤੇ ਕਿੰਨੇ ਟੋਕੀ ਕਿਹੜੀ ਲਾਈ?
ਹੂੰ ਢੋਲਕੀ, ਹਾਂ, ਜਹਾਜ਼ ਦੀ ਸਰਕਾਰੀ ਢੋਲਕੀ ਲੱਗੀ ਹੈ ਨਵੀਂ।
ਟੋਕੀ ਕਿਹੜੀ ਲਾਈ? ਚਾਹ ਹੀ ਲਾਈ ਢੋਲਕੀ ਨੂੰ ਨਹੀਂ ਕਰਦੇ।
ਹੂੰ। ਬਾਕੀ ਆਪਾਂ ਜਾ ਰਹੇ ਉਧਰ, ਮਿਸਤਰੀ ਸਾਹਿਬ ਦਾ ਮੂੰਹ ਨਹੀਂ ਦੇਖ ਰਿਹਾ, ਫਿਰ ਬੰਦਿਆਂ ਨੂੰ ਪਤਾ ਨਹੀਂ ਲੱਗਣਾ ਬੰਦਾ ਕਿਹੜਾ ਹੈ ਤੇ ਕਿਹੜਾ ਨਹੀਂ।
ਉਹ ਡਿੱਗ ਬਣੇ ਤੇ ਗੱਡੇ
ਇਹ ਤਾਂ ਉਂਝ ਉੱਤੇ ਚੂਟੇ ਚੂਲਾ ਹੀ ਬਣਾਈ ਫਿਰਦੇ ਰੈਡੀਏਟਰ ਨੂੰ ਕਿ
ਕੰਪਨੀ।
ਹੋਰ ਜੀ।
ਗੇੜੋ ਬੱਬੂ।
ਰੇੜੀ ਵਾਲਿਆ ਇੰਜਣ ਗਿਰਦਾ ਹੀ ਵੇ।
ਠੰਡਾ ਨਾ।
ਚੱਲ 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 ਚੱਲ, ਬੜਾ
ਇਹ ਸੀਜ਼ਨ ਲੱਗ ਗਿਆ ਤਾਂ ਟਾਈਟ ਹੋਣ ਵੇਂਦੇ ਫਿਰਦੇ ਜੇ। ਹਾਂ, ਸੀਜ਼ਨ ਲੱਗ ਗਿਆ, ਟਾਈਟ ਹੋਣ ਵੇਂਦੇ ਪਏ ਜੇ।
ਹਾਂ, ਤੇ ਟਾਈਮ ਹੀ ਹੁਣ ਮਿਲਾ ਦਿਨ ਰਾਤ ਮਸ਼ੀਨ ਚੱਲਦੀ ਰਹੀ ਤੇ।
ਇਹ ਤਾਂ ਬਾਹਰ ਫਿਰ ਮਸ਼ੀਨਾਂ ਚੱਲਦੇ ਰਹਿੰਦੇ ਨੇ, ਐਮਪੀ ਏਰੀਆ ਤੈਨੂੰ ਪਤਾ ਤਾਂ ਹੈਗਾ।
ਇਹ ਕਦੇ ਆਪੀ ਗਈ ਉਹਨਾਂ ਨਾਲ।
ਇੱਕ ਤਾਂ ਟਾਈਟ ਹੋਈ ਪਈ ਹੈ ਪਹਿਲੇ ਨੰਬਰ ਵਾਲੀ।
ਸਾਰਾ ਮਨ ਕਰ ਸਾਹਮਣੇ।
ਦਿਨ ਰਾਤ ਦਾ ਅਠਾਰਾਂ ਨੂੰ ਪਾਣਾ ਕੀ ਪਿਆ ਹੈ?
ਹੂੰ
ਉਹ ਛਤਰੀ ਦੇ ਕਿਲੋ ਫੜਾਵੀਂ ਹੈ।
ਉੱਨੀ ਅਠਾਰਾਂ ਦਾ ਕਿ ਅਠਾਰਾਂ ਉੱਨੀ ਦਾ?
ਉੱਨੀ ਅਠਾਰਾਂ ਦਾ।
ਹੋਰ ਫਿਰ ਸੁਣਾ, ਬੜੇ ਦਿਨਾਂ ਬਾਅਦ ਦਰਸ਼ਨ ਹੋਏ ਤੇਰੇ।
ਅੱਜ ਬੜਾ ਜੈ ਅੱਜ ਬੜਾ ਜੈਂਟਲਮੈਨ ਬਣਿਆ ਹੈ।
ਨਹੀਂ, ਬੜੇ ਦਿਨਾਂ ਬਾਅਦ ਦਰਸ਼ਨ ਹੋਏ ਤੇਰੇ।
ਓਏ, ਕੱਲ੍ਹ ਤਾਂ ਆਪਾਂ ਇਕੱਠੇ ਆਦੇ ਪਏ ਤੇ ਪਰਸੋਂ
ਠੀਕ, ਕੱਲ੍ਹ ਕਦੋਂ ਆਇਆ? ਨਾ,
ਗੰਗਾ ਨਗਰ ਤੋਂ, ਗੰਗਾ ਗੰਗਾ ਨਗਰ ਕੋਲੋਂ।
ਕਦੋਂ ਆਇਆ?
ਗੰਗਾ ਨਗਰ।
ਚਾਰ ਆਏ ਤਾਂ ਇਕੱਠੇ ਹੀ ਐ ਤੂੰ।
ਠੀਕ ਹੈ ਮੇਰੇ ਹੱਸਦੇ ਕੇ ਪਏ।
ਹੈਂ, ਹਾਸੇ ਮਾੜੇ ਮੋਟੇ ਆਉਂਦੇ ਹੀ ਰਹਿੰਦੇ ਆ।
ਅੱਜ ਬੜਾ ਜੈਂਟਲਮੈਨ ਬਣਿਆ ਹੈ।
ਹੈਂ, ਜੈਂਟਲਮੈਨ ਕਿਵੇਂ?
ਕੁੜਤਾ ਪਜਾਮਾ ਉੱਤੇ ਆ, ਸਵੈਟਰ ਜਾਂ
ਸਵੈਟਰ ਨੂੰ ਗਰਮੀ ਨਾਲ ਪਾਉਣਾ ਹੀ ਪੈਂਦਾ, ਸਮਾਨ ਤਾਂ ਪਾਉਣਾ ਹੀ ਪੈਂਦਾ।
ਸਰੀਰ ਦਾ ਬੰਦਾ ਖਰਾਬ ਹੋ ਗਿਆ।
ਬਾਕੀ ਕਾ- ਕਾਰ ਆਪਾਂ ਕਰਾਇਆ ਹੈ ਬੱਬੂ, ਟਾਇਰ ਦੋ ਨਵੇਂ ਪਵਾਤੇ।
ਇਹ ਖਰਾਬ ਕਿਆ ਕੀ ਹੈ? ਫਿਰ ਫੋਟੋ ਆ ਗਈ ਹੋਣੀ। ਹੂੰ।
ਫੇਰ
ਇਹਦੇ ਨਾਲ ਪੜਦਾ ਰਿਹਾ ਉਹ ਚਾਈਨਾ, ਇਹਦੇ ਨਾਲ ਪੜਦਾ ਰਿਹਾ।
ਛੈਨਾ
ਮਿੰਨੀ ਸੇ।
ਹੂੰ ਹੈਗਾ ਇੱਕ ਇਹਦੇ ਨਾਲ ਉੱਪਰ ਹੈ।
ਛੈਨਾ ਕਿਹੜਾ ਹੈ?
ਇਹਦਾ ਚੇਲਾ।
ਹੂੰ ਆਹ ਇੱਕ ਬੰਦਾ ਨਵਾਂ ਦਿਸਿਆ ਕੈਮਰੇ 'ਚ ਆਇਆ ਪਹਿਲੀ ਵਾਰੀ, ਮੈਨੂੰ ਲੱਗਦਾ ਦੋ ਸਾਲਾਂ 'ਚ ਪਹਿਲੀ ਵਾਰ ਕੈਮਰੇ ਮੌਜੂਦਗੀ 'ਚ ਆਇਆ। ਬਾਕੀ ਬੁਲਾਉਣਾ ਵੀ ਕਿਸੇ ਨੂੰ ਸਤਿ ਸ੍ਰੀ ਅਕਾਲ ਵਗੈਰਾ।
ਉਹ ਨਹੀਂ ਬਾਬਾ।
ਅੱਛਾ, ਥੋੜਾ ਜਿਹਾ ਬੋਲਿਆ ਮੈਂ ਮਾੜਾ ਜਿਹਾ।
ਮਾਮੂਲੀ ਜਿਹਾ ਝਟਕਾ ਦਿੱਤਾ ਮੈਂ ਕੱਲਾ।
ਹੂੰ। ਵੀ ਸੌਣ ਜਿਹਾ ਹੋ ਗਿਆ ਵੀ ਬੰਦੇ ਨੇ।
ਆਪਣੇ ਸਰਜੀਤ ਗੱਡੀਆਂ ਦਾ ਕੰਮ ਕਰ ਲੈਣਾ ਕਿ ਨਹੀਂ?
ਹਾਂ, ਇਹ
ਕਿਹੜੀ ਗੱਡੀ ਦਾ ਕਰਾਉਣੀ?
ਉਹ ਕਲੱਚ ਕਲੱਚ ਪਲੇਟ ਪਾਣੀ ਜਿਪਸੀ ਦੀ।
ਉਹਦੇ ਕੋਲ ਟਾਇਰ ਵੀ ਪਾ ਲਿਆ, ਕਦੇ ਕਲੱਚ ਪੈਣਾ ਹਾਰੇ ਜਾਂਦਾ ਵਿੱਚ ਉਹ ਕੰਬਣੀ ਆਉਣ ਲੱਗ ਜਾਂਦੀ ਹੈ ਬੜੀ। ਪੰਜਾਹ ਤੇ ਬਵੰਜਾ ਤੇ ਪਲੱਸ ਕਰੀਏ ਨਾ, ਪੰਜਾਹ ਤੇ ਬਵੰਜਾ ਚ ਦੋ
ਇਹ ਐ ਕਰਦੇ
ਉਹ ਨਹੀਂ, ਉਹ ਮੀਟਰ ਲੱਗਿਆ ਹੈ, ਅਲਾਰਮ ਮੀਟਰ ਹੈ ਆ।
ਪਰਸੈਂਟ ਚ ਹੀ ਕੰਬਣੀ ਸ਼ੁਰੂ ਹੋ ਜਾਂਦੀ ਓਏ ਮਾਰਨ ਵਾਲਾ ਜਿਹੜੇ ਬੰਦੇ ਨਹੀਂ ਬੰਦੇ ਜਾਣ ਕੇ ਮਾਰ ਰਹੇ ਬੰਦੇ ਨੇ।
ਓਏ, ਇਹਨੂੰ ਰੋਡ ਤੇ ਪਾਇਆ ਜਿਹੜਾ ਮੁਕਤਸਰ ਰੋਡ ਤੇ ਇਹ ਕਿ ਕਿਵੇਂ ਕਰੇ?
ਆਹੋ ਆਹੋ, ਫਿਰੋਜ਼ਪੁਰ ਤੋਂ ਮੁਕਤਸਰ ਹੈ। ਮੈਂ ਆਹ ਜੀਪ ਲੈਣ ਚੱਲਿਆ, ਚੱਲੀਏ ਮਲੋਟ ਲੈਣੇ ਜੀਪ ਆ ਵਧੀਆ ਲੱਭ ਕੇ ਕੋਈ।
ਚੱਲ।
ਜਿਪਸੀ ਦੇ ਲਗੇ ਚੱਲ ਗਈ ਜਿਪਸੀ ਦੇ।
ਹੂੰ ਫੇਰ ਤਾਂ ਵੇਲਿਆ ਓਏ ਮਾਰ ਮਾਰ ਸਾਡੇ ਬੱਕੀਆਂ ਦੂਰੇ ਕਰਦੇ ਕਰਦੇ
ਫੇਰ ਨਹੀਂ ਪੜਦੇ।
ਸੜਕ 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 ਸਾਰੀ ਪੱਟੀ ਵੀ ਹੁੰਦਾ
ਇਹ ਉੱਥੇ ਦੇਖ ਹੋਰ ਲਿਆੜੀ ਪਈ ਫਿਰ ਤੇ ਜਿਪਸੀ ਰਹਿਣ ਦੇ।
ਹੂੰ ਸਾਰੀ
ਲੋਡ ਹੋਈ। ਹੂੰ, ਦੋਵੇਂ ਬਣੀ ਜਾਂਦੀ ਸੜਕ ਮੈਂ ਅੰਦਰ ਪੱਟੀ ਬਣੇ।
ਕੀ ਹੋਈ ਜਾਂਦਾ?
ਵਿਆਹ ਹੋ ਗਿਆ ਤੇਰੇ ਬਿੱਲੇ ਦਾ ਵਧੀਆ।
ਭਾਂਜੇ ਭਤੀਜੇ ਦਾ ਹਿੰਦੇ ਹਨਾ,
ਤੀਜਾ ਸੀ। ਇਹ ਬਹਾਨਾ ਵੀ ਠੋਕਿਆ ਦਾ ਸ਼ਰਾਬ ਪੀਤੀ ਦਾ ਸਰਜੀਤ।
ਐਵੇਂ ਮਾਰਦਾ ਪਿਆ।
ਹਾਂ, ਦਾਮਣ ਕੋਲ ਦਿੱਤਾ ਸੀ ਮੈਨੂੰ।
ਨਹੀਂ, ਐ ਮਾਰਦਾ ਸਾਲਾ ਘਰੇ ਦੱਸੀ ਬੜਾ ਵੀ ਦਾਰੂ ਪੀ ਕੇ।
ਕਿਉਂਕਿ ਲੱਭਿਆ ਫਾਲਟ ਹਾਂ ਫਾਲਟ
ਹਾਂ, ਟਾਟਾ ਟੂਟਾ ਜਰਾ ਤੇ ਬਹੁਤ ਟਾਇਰ ਨੇ ਖੁੱਲੀਆਂ ਫਿਰਦੀਆਂ।
ਕੋਈ ਢਿੱਲੀਆਂ ਨੇ, ਕੋਈ ਟਾਇਟ ਨੇ।
ਹਾਂ
ਜਿਹੜਾ ਮਿਸਤਰੀ ਕਰਕੇ ਗਿਆ ਨੇ ਇਹਨੂੰ ਹਨਾ, ਪਹਿਲਾਂ ਟਾਇਟਾਂ ਕੀਤੀਆਂ ਨੇ, ਅਸੀਂ ਨਾ ਬਾਈ ਸਾਡਾ ਇੰਜਨ ਸਟਾਰਟ ਨਹੀਂ ਹੁੰਦਾ, ਸਾਨੂੰ ਵੀ ਦੱਸੇ ਇਹਦੇ ਬਾਰੇ ਨੌਲੇਜ ਟਾਇਟਾਂ ਬਾਰੇ।
ਹੂੰ ਹੂੰ ਅੱਛਾ,
ਉਹਨੇ ਇੱਕ ਪਰਚੀ ਹੁਣ ਲਿਖ ਕੇ ਕਰ ਲਈ ਹੈਂ, ਇੱਕ ਤੇ ਛੇ ਤੇ ਤੇ ਉਹਦੇ ਤੇ ਹੈਂ, ਤੇ ਇਹ ਕਿ ਚਲ ਕਰਕੇ ਸਾਨੂੰ ਵੀ ਸਮਝ ਨਾ ਕਿਹੜੀ ਟੱਸ ਕਿੱਧਰ ਕਰਨੀ, ਕਿਹੜੀ ਕਿੱਧਰ ਹੈ।
ਸਹੀ ਹੈ।
ਮੈਂ ਤਾਂ ਕੋਲੇ ਅੰਦਾਜ਼ੇ ਨਾਲ ਵੇਖੇ ਨੇ ਮਾੜੀ ਮੋਟੀ।
ਇਹ ਉਹ ਪਰਚੀ ਦੀ ਫੋਟੋ ਆ ਜਾਏਗੀ।
ਆਹੋ, ਤੇ ਆਪਦੀ ਟਾਇਟਾਂ ਤੇ ਕੋਈ ਸੈੱਟ ਨਹੀਂ ਹੋਈ ਆ।
ਛੇ ਛੇ ਆ ਛੇ ਦੇ ਕੰਮ ਇੱਕ ਦੇ ਹੋਣਗੇ, ਐ ਦੱਸਣਾ ਤੈਨੂੰ।
ਹੂੰ
ਆਹੋ, ਤੇ ਲਿਖ ਲੁੱਕ ਕੇ ਭੇਜਿਆ ਸੀ, ਬਾਕੀ ਇਹਨੂੰ ਆਪਦੀ ਨਹੀਂ ਸੈੱਟ ਹੋ ਜੇ ਸਾਡੀ ਕਿਤੇ ਕਰ ਲਿਆ, ਅਸੀਂ ਕਰ ਲਈ ਆ। ਉਰਦੂ ਹੀ ਤਾਂ ਲਿਖ ਕੇ ਕੱਲਿਆ ਸੀ। ਮਿਸਤਰੀ ਫਿਰ ਦੂਰੋਂ ਆਇਆ ਨਾ, ਫਿਰੋਜ਼ਪੁਰ ਦਾ ਕਿੱਥੋਂ ਸੀ?
ਕੋਈ ਪਕੜਾ
ਹੈਂ, ਇੰਨੀ ਦੂਰ ਨਾ ਮਿਸਤਰੀ ਮੁੜਾ ਹੈਂ ਪੰਪ ਲੈ ਆਂਦਾ ਮੈਂ।
ਪੰਪ ਲੈਂਦੇ ਖੋਲ ਕੇ ਪੰਪ ਲੈਂਦੇ ਮੋਬਾਈਲਾਂ ਦੇ।
ਪੰਪੜੀ।
ਹੂੰ ਬੜੇ ਬੁਰੇ ਹਾਲ ਹੋਈ ਉੱਥੇ ਤੇ, ਤਰਪਾਲ ਲਾਈ ਵਿੱਚ ਵੜਿਆ ਗਿੱਦੇ ਜਿਹੇ ਉੱਤੇ ਬਹਿ ਕੇ ਪੰਪ ਖੋਲਿਆ।
ਰੋਣ ਹੀ ਲਾ ਪਿਆ ਕੰਜਰ ਦਾ।
ਅੱਛਾ।
ਪੰਪ ਖੋਲ ਕੇ ਮੈਂ ਵਿੱਚ ਕਿਤੇ ਸੱਪ ਹੀ ਨਾ ਵੜਿਆ ਪਿਆ ਟੈਂਕੀ ਨੂੰ ਕਿਤੇ, ਜ- ਜ਼ਹਿਰੀਲੇ ਹੀ ਬੜੇ ਨੇ ਸੱਪ ਇੱਧਰ ਦੇ।
ਇਹ ਡਰੇ ਬਿਲੇ ਸਾਪੜਾ ਨਿਕਲ ਪਏ ਕੋਈ। ਸ਼ੁਕਰ ਕਰ ਉਹਦੇ ਲਾ ਲੂ ਦੀ ਤਰਪਾਲ
ਹੂੰ ਉਹ ਫੋਨ ਨਹੀਂ ਜਦ ਨੂੰ ਫੋਨ ਲਾਈ ਬੱਬੂ ਇੱਕ ਵਾਰੀ।
ਲਾਣਿਆ।
ਚੱਲ ਗਿਆ।
ਉਹਨਾਂ ਮੈਂ ਇੱਥੇ ਹੈਗਾ ਤੇ ਉਹਨਾਂ ਦਸ ਪੈਸੇ ਉਹਨੇ ਲੈਣ ਕਦੋਂ ਆਵਾਂ ਤੇਰੇ ਕੋਲੋਂ? ਕਿਉਂ ਹਰਜੀਤ ਪਹਿਲੇ ਨੰਬਰ ਵਾਲਾ ਕਿਵੇਂ ਆ? ਇਹ ਵੀ ਟਾਇਟ ਹੈ ਹੈਂ?
ਬਹੁਤ ਡਰਨਾ ਜਲਦੀ।
ਇਹ ਯਾਰ ਫਿਰ ਮਿਸਤਰੀ ਐਡਾ ਹੀ ਬੰਦਾ ਇਹੋ ਜਿਹਾ ਇੰਨਾ ਕਾਰੀਗਰ ਜਿਹਨੂੰ ਟਾਇਟਾਂ ਦੀ ਸੈਟਿੰਗ ਆਈ।
ਆ ਫਿਰ
ਕਿਹੜਾ ਉਹ ਨਹੀਂ, ਉਹਨੂੰ ਨਹੀਂ ਹੋਣਾ ਹੱਦ ਨਾ, ਅੱਜ ਤੋਂ ਬਾਅਦ ਮਿਸਤਰੀ ਬੁਲਾਈ ਵੀ ਨਾ।
ਨਹੀਂ, ਉਹਨੂੰ ਨਹੀਂ ਸਦਕਾ ਕਰਨਾ।
ਹੂੰ
ਕਿਹੜਾ? ਅੱਛਾ।
ਹੈਂ, ਲੱਭ ਗਿਆ, ਲੱਭ ਤੇ ਆ ਮਾੜਾ ਜਿਹਾ, ਸਤਿ ਸ੍ਰੀ ਅਕਾਲ ਤਾਂ ਬੁਲਾ। ਹੈਂ, ਆ ਉੱਤੇ ਆ ਮਾੜਾ ਜਿਹਾ।
ਆ ਜਾ ਆ ਜਾ ਆ ਜਾ।
ਜਿਹੜੀ
ਤੇ ਤੇਰਾ ਨਾਂ ਤਾਂ ਅਸੀਂ ਲਿਆ ਹੀ ਨਹੀਂ।
ਹੁਣ ਕਣਕ ਚੜਦੀ ਵੀਡੀਓ ਨੂੰ।
ਹੂੰ।
ਉਰਦੂ ਹੀ ਲਿਖੀ ਪਰਚੀ।
ਪਾਕਿਸਤਾਨ ਜਾਈਏ, ਵੇਖ ਵੀ ਚੰਗੀ ਤਰ੍ਹਾਂ।
ਮੜੇ ਬਸ
ਬਸ।
ਇੰਜਨ ਟਾਈਟ ਨਹੀਂ ਕਰੀ ਕਰੀ ਕਰੇ ਬਸ।
ਤੇ ਟਾਇਰ ਨੇ ਜ਼ਿਆਦਾ ਬੰਦਾ ਅਣਜਾਣ ਹੋਣਾ, ਉਹ ਜਿਹੜਾ ਜਿਹੜਾ ਆਇਆ ਹੋਣਾ, ਜਿਹਨੇ ਕੀਤੀਆਂ
ਬਹੁਤ ਜਲਦੀ ਨਹੀਂ ਫਿਰ ਵਾਲ
ਤੇ ਹੋਰ ਵਾਲ ਥੱਲੋਂ ਲੱਗ ਜਾਂਦੇ ਨੇ,
ਨੇ, ਉਹਨੂੰ ਆਹ ਤਾਂ ਦਿੰਦਾ ਮਾੜਾ ਮੋਟਾ ਵੀ ਨੌਲੇਜ ਵੀ ਤੈਨੂੰ ਹੈਗੀ ਹੈ ਕਿ ਨਹੀਂ ਹੈਗੀ ਇਹਦੇ ਬਾਰੇ।
ਸਿਸਟਮ ਨਾਲ ਲੱਗ ਜਾਂਦੇ ਨੇ ਵਾਲ।
ਹੂੰ। ਇਹ ਚਿੱਟਾ ਧੂੰਆਂ ਤਾਂ ਮਾਰਦਾ ਵਿੱਚੋਂ, ਚਿੱਟਾ ਧੂੰਆਂ ਉਹੀ ਉਹ।
ਇੱਕ ਸਰਜੀਤ ਕੌੜਾ ਧੂੰਆਂ ਮਾਰਦਾ, ਅੱਖਾਂ ਨੂੰ ਬੜਾ ਚੜਦਾ।
ਉਈਏ ਟਾਣਾ ਏ ਉਈਏ।
ਉਹ ਸਵੇਰੇ ਮੈਂ ਉੱਥੇ ਪੰਪ ਮਾਰਨ ਗਿਆ ਸਕੂਲੇ, ਅੰਝੂ ਆ ਲੱਗ ਪਏ, ਕੌੜਾ ਏਡਾ ਤੋਂ
ਹੂੰ। ਐਨਕਾਂ ਲਾ ਕੇ ਜਾਣਾ ਸੀ ਜਾਂ ਹੈਲਮਟ ਲਾ ਲੈਂਦਾ ਹੈਂ, ਅੰਜੂ ਆਲੇ ਦਾ।
ਬੜਾ ਕੌੜਾ ਧੂੰਆਂ ਆਈ।
ਤੂੰ ਕਿੱਲਾ ਕਿਵੇਂ ਤੈਨੂੰ ਵਿਹਲਾ ਕੰਮ ਕਰ।
ਲੱਗੇ ਆ ਯਾਰ ਇੱਥੇ।
ਉਹਨਾਂ ਚਕਮਾ ਦੇ ਕੇ ਆ ਗਿਆ ਹੌਲੀ, ਮੈਨੂੰ ਨਾ ਗਾਲਾਂ ਕੱਢਣੀ, ਬੰਦਾ ਲੈ ਗਿਆ ਸਾਡਾ।
ਨਹੀਂ ਹੋਵੇ।
ਕਿੱਥੇ ਆ ਗਿਆ ਕਿਵੇਂ? ਪਵਾ ਪਵਾ ਅਸੀਂ ਵੀ ਲੱਗਣੇ ਦਰਾਣੇ, ਜਲਦੀ ਜਲਦੀ ਜੋੜ ਲਓ ਹਮਾਨ ਜਾਂ
ਪੁੱਛਿਆ ਕੋਈ ਨਹੀਂ?
ਫੜਾ ਫੜੂ ਆਪਣਾ।
ਇੱਕ ਇੱਕ ਬੱਠਾ ਲਾਣਾ ਹਾਰਿਆਂ ਨੂੰ।
ਕਿਉਂ ਵੇ, ਪੁੱਛਿਆ ਕੋਈ ਨਹੀਂ?
ਹੂੰ ਹੂੰ ਹੋਰ ਆ, ਹੁਣ ਇੱਕ ਇੱਕ ਬੱਠਾ ਲਾਣਾ ਸੀ, ਚੁੱਕ ਕੇ ਹਟਵਾ ਦਿੰਨੇ।
ਪੁੱਛਿਆ ਨੀ ਕੀ ਕਰਦਾ ਪਿਆ?
ਬੱਬੂ ਲਿਗੜੇ ਟਾਊਨ ਜਾਣਾ ਹੀ।
ਹੋਰ
ਉਹ ਕੀ ਗੱਲ ਹੈ, ਗਰਮ ਨੇ ਕੀ ਏ ਐ?
ਚੱਲ ਚੱਲ
ਪੁੱਠੇ ਕੰਮ ਤੇਰੇ।
ਨਹੀਂ ਚੱਲ ਜਾਂਦੇ ਰਾਂਗੇ ਟਾਵਾਂ ਦੇ।
ਮੜੇ ਬਸ।
ਉਹ ਲੀੜੇ ਵੱਡੇ ਆ।
ਤੂੰ ਫਿਰ ਕੀ ਏ, ਰੱਖ ਲੈ ਵੱਡੇ ਪਾ ਘਰੇ ਪਾਈ ਵੀ ਫਿਰਨ ਦੇ ਜਵਾਕ।
ਮੈਂ ਤਾਂ ਆਖਿਆ ਰਹਿਣ ਦੀ ਏ।
ਉਹ ਨੰਬਰ ਹੈਗਾ ਇਹਦਾ ਬਿੱਟੂ
ਮੈਂ ਫਿਰ ਟਾਹਣੇ ਫਿਰ ਦੱਸਦੀ ਹਾਂ।
ਹੈ, ਬਿੱਟੂ ਉਹ ਨੰਬਰ ਔਰ ਪਾਲ ਦਾ ਡਿਸਟ੍ਰੀਬਿਊਟਰ ਲੈ।
ਕਿੰਦਾ? ਕਿਹੜਾ ਰਪਾਲ?
ਹੂੰ ਉਹ ਸੋਹਣੀ ਕੋ ਲਾਈਟਾਂ
ਉਹ ਦੂਜੇ ਨੇ ਪੰਜਾਬ ਐਗਰੋ ਵਾਲੇ ਸੋਹਣੀ ਚੌਂਕ ਕੋਲੇ।
ਉਹ ਪਰ ਜਿਹੜੇ ਜੀਰੋ ਤੇ ਗਿਆ
ਕੰਮ ਬਹੁਤ ਵਧੀਆ ਆਇਆ ਨਾ ਕੰਮ ਤੇਰਾ ਵੀ ਕੰਮ ਵਧੀਆ ਹੀ ਕਰਦੇ ਨੇ ਵੈਸੇ ਤਾਂ।
ਉਹਨੂੰ ਉਹਨਾਂ ਨੂੰ ਲੈ ਲੈ ਵਿੱਚ
ਤੈਨੂੰ ਮਿਸਤਰੀ ਨੂੰ ਲੱਖਾ ਮਿਸਤਰੀ
ਐਸ ਮਿਸਤਰੀ ਨੂੰ ਲੈ ਲੈ।
ਆਹ ਮਿਸਤਰੀ ਦਾ ਲੱਗੇ ਦੇ ਨੇ ਜ਼ੋਰ ਮਾਰ ਕੇ ਵੀ ਬੰਨੇ ਬੰਨਾ ਗਿਆ ਸਮਾਨ ਜਦ ਫਿਰ ਚਲਾਉਣੇ ਆ ਕੰਮ।
ਉਹ ਮਿਸਤਰੀ ਨੂੰ ਲੈ ਲੈ।
ਹੂੰ।
ਪਰਾਂ ਵੀ ਲੈ ਲੈ ਥੋੜਾ ਜਿਹਾ।
ਵਿੱਕੇ ਆ ਤੁਸੀਂ ਤੁਸੀਂ ਤਾਂ ਆਪ ਤਾਰਾ ਤੋਂ ਰੱਬਣ ਨੂੰ ਮਿਸਤਰੀ ਨੂੰ ਉੱਪਰ ਚੜਾਓ ਨਾ। ਹੈਂ?
ਇਹ ਉਹਨੇ ਕੀ ਮਿਸਤਰੀ ਨੇ ਸਮਾਨ,
ਕੋਈ ਵੀ ਨਹੀਂਗਾ, ਤੁਸੀਂ ਬੰਦਾ ਵੇਲੇ ਵਿਗਾੜ ਤੇ ਲਿਆਵੇ ਜੀ। ਹੈਂ।
ਅੱਠ ਦਿਨ ਹੋ ਗਏ ਮਿਸਤਰੀ ਮਿਸਤਰੀ ਸਮਾਨ ਬਣਾਉਂਦਾ ਏ।
ਸਮਾਨ ਹੋਣਾ ਆਦਾ ਹਵਾਲ ਕੇ ਰੱਖੇ। ਹੈਂ। ਅਸੀਂ ਅਸੀਂ ਨਾ ਉੱਥੇ ਗਏ ਵੱਡਾ ਜਲਾਲਾਬਾਦ ਅਹ ਮੁੱਛਲ ਝੋਨਾ ਹੈ, ਤੇ ਉਹ ਬੰਦਾ ਸਾਨੂੰ ਆਂਦਾ ਵੀ ਉਹਨੇ ਜੋ ਨਾ ਕਣੀ ਬਣਾ ਤੇ ਘੱਟੋ ਘੱਟ ਪੰਦਰਾਂ ਕੱਟੇ ਉਹਦੇ ਤਿੰਨਾਂ ਕਿੱਲਿਆਂ ਚ ਪੰਮੇ ਨੇ, ਪੰਮੇ ਡਰਾਈਵਰ ਨੇ। ਉਹ ਸਾਨੂੰ ਆਂਦਾ ਆਂਦਾ ਇੱਥੇ ਮਿਲਿਆ ਮਿਸਤਰੀ ਵੀ ਕਰੰਡੀਆਂ ਤੇ ਸੱਟ ਕੇ ਜਾਂਦੇ ਨੇ, ਤੁਸੀਂ ਕਿੱਧਰ ਆ ਗਏ? ਸਾਡੇ ਨਾਲ ਪੰਜ ਹਜ਼ਾਰ ਮਾਰ ਲਈ।
ਉਹ ਬੈਲਟ ਕੱਢ ਦੇ ਵਿੱਚੋਂ,
ਕਰੋ ਐਵੇਂ ਹੀ ਕਰੋ
ਤੇਰੇ ਕਿੱਥੇ ਮੇਰੇ ਨਾ ਦੱਸ ਕੋਈ,
ਹੈਂ?
ਟੱਕ ਲੱਗ ਜਾਣਗੇ।
ਤੇਰੇ ਕਿੱਥੇ ਮਰੀਜ਼ ਨਾ ਦੱਸ ਤੁਸੀਂ ਬੜਾ ਜਿਹਾ
ਬਹੁਤ।
ਕਿਤੇ ਕਿੱਥੇ
ਕਿ ਮੇਰੇ ਇੱਥੇ ਕੋਈ ਨਹੀਂ ਮਰੀਜ਼ ਰੇਕ ਜਗ੍ਹਾ ਮਰੀਜ਼
ਕੋਈ ਏਰੀਆ ਦਾ ਦੱਸ ਵਜੇ ਤਾਂ ਕਿੱਥੇ ਨਹੀਂ ਮਿਲਦੀ।
ਕਿੱਦੇ
ਰੇਕ ਜਗ੍ਹਾ ਮਰੀਜ਼ ਰੇਕ ਜਗ੍ਹਾ ਲੈ ਮਾਰ ਪੰਜ ਤੂੰ ਲਈ ਬੈਠਾ, ਪੰਜ ਤੂੰ ਲਈ ਬੈਠਾ ਮੇਰਾ
ਦੋ ਹਜ਼ਾਰ ਤੁਸੀਂ ਮਾਰ ਲਿਆ ਮੇਰਾ ਚੋਰ ਕੀ ਹੈ? ਆਹ ਦੀ ਗੱਲ ਹੈ ਜਿਹੜਾ ਜਿਹੜੇ ਐਮਪੀ ਆਏ ਨੇ ਦੋ ਹਜ਼ਾਰ ਤੁਸੀਂ ਮਾਰ ਲਿਆ ਜੀ।
ਕਿਹੜਾ?
ਤੂੰ ਆਹ ਵੀ ਗੱਲ ਛੇੜੀ, ਤੇਰੇ ਕਿੱਥੇ ਕਿੱਥੇ ਬਰੀਚੇ ਆ। ਉਹ ਦੋ ਹਜ਼ਾਰ ਦੇ ਮੈਨੂੰ ਪਹਿਲਾਂ।
ਇੱਧਰ ਉੱਧਰ ਮਰੀਜ਼ ਉੱਧਰ ਵੀ ਉਧਰ
ਕਿੱਧਰ? ਉਹ ਗੁਰਦਾਸਪੁਰ, ਉਹ ਤਾਂ ਆ ਜਾਣਗੇ, ਉਹ ਪੈਸੇ ਨਹੀਂ ਮਰਿੰਦੇ ਆਪਣੇ।
ਉਹ ਨਹੀਂ ਆਣੇ ਬਸ।
ਉਹਦਾ ਕਾਊਂਟਰ ਵੀਡੀਓ ਚੜੀ ਪਈ, ਉਹ ਆਪਾਂ ਪਬਲਿਕ ਕਰਨੀ ਮਾੜੀ ਜੀ, ਪੈਸੇ ਆ ਜਾਣ ਆਪਣੇ।
ਉਹਨਾਂ ਨੇ ਵਿੱਚ ਵੇਖੀ ਸ਼ਾਰਟ ਨਹੀਂ ਪਾਣਾ ਇਹਨੇ ਪੈ ਪੈਸੇ
ਕਿਹੜਾ ਤੇਰਾ ਤਾਂ ਮੈਂ ਪਾਵਾਂ ਦਾ ਜਿਹੜਾ ਦੋ ਹਜ਼ਾਰ ਮਾਰਿਆ ਮੇਰਾ, ਇਹ ਕਿਉਂ ਨਹੀਂ ਪਾਣਾ? ਅੱਗੋਂ ਇਹਨਾਂ ਆਖਿਆ ਪੈਸੇ ਦੇ ਦਾਂ ਮਹਾ ਬੰਦਾ ਮੈਂ ਆ ਚੱਕ ਥੱਲੇ ਮਹਾ ਮੈਂ ਸਾਡੇ ਮਾਰ ਰਹੀ ਤੂੰ ਐ ਚੱਕ ਥੱਲੇ ਤੇਰੇ ਉਹ ਆ
ਸਾਡੇ ਪਿਛਲੇ ਨੇ ਪੈਸੇ ਚੱਲ ਯਾਰ।
ਪਿਛਲੇ ਹਾਲ ਰੋਡ ਲੈ ਤੂੰ ਤੂੰ ਹੁਣ ਸਾਡੇ ਦਾ ਗੁਰਾ ਦੋ ਹਜ਼ਾਰ ਦਵਾ ਦੇ ਫਿਰ, ਬਾਕੀ ਆ ਗਏ ਦੋ ਹਜ਼ਾਰ ਰਹਿ ਗਿਆ।
ਬਾਕੀ ਪੈਸੇ ਆ ਗਏ ਨੇ। ਉਹ ਦੇ ਦੇ।
ਉਹਨੂੰ ਕਹਿ ਕੇ ਦਵਾ ਦੇ।
ਪੇਸ਼ ਕਰ ਦੇ ਕੋਈ ਰੋ ਲੋੜ ਨਹੀਂ।
ਕਮਾਲ ਹੋ ਗਿਆ।
ਤਾਂ ਚੱਲ ਪੈਣਾ, ਇੱਧਰ ਨਾ ਪੈਰ ਰੱਖੀ।
ਸਲੈਂਸਰ ਹੋਰ ਲਾਇਆ ਇਹਨੂੰ।
ਹੂੰ
ਇਹ ਟਾਇਰ ਕਢਾਉਣਾ ਸੀ
ਆਵਾਜ਼ ਤਾਂ ਹੀ ਬੜਾ।
ਉਹ ਪਲੇਟ ਖੋਲ ਵਿਚਲੀ ਆਏ ਵਿੱਚ ਵਾੜ ਲੰਘ ਜਾ, ਉਧਰ ਲੰਘ ਗਿਆ।
ਉਹ ਉੱਪਰ ਟੱਪ ਫੜੇ ਲੈ ਲੈਣਾ।
ਮੇਰੇ ਕੱਪੜਾ ਹੀ ਨਹੀਂ ਗਿਆ।
ਆ ਮੰਮੀ ਪਾ ਕੱਪੜਾ ਸੱਟੀ ਇਧਰੋਂ ਆ ਵਾਟਰ ਕੂਲਰ ਤੇ ਪਿਆ।
ਉਹ ਪ- ਖੋਲੋ ਹਜ਼ਾਰ ਤੋਂ ਉਹਦੇ ਵਿੱਚ ਵੜ ਜਾਏਗਾ ਨਾ ਟੈਂਕੀ ਦੇ।
ਆ ਵੇਖ ਹੈ।
ਚੁੱਕ ਕੇ ਗਏ ਨਾ ਉਹਦੇ ਉੱਤੇ ਰੱਖ ਦੇ ਪਰਾਂ ਛਤਰੀ ਜੀ ਦੇ।
ਚੱਲ ਤੂੰ ਆਹ ਟਾਪਾ ਚੜਾ, ਮੈਂ ਕਰ ਕਰ ਰਿਹਾ ਜਿਹੜਾ ਕਰਨਾ ਮੈਨੂੰ ਦੱਸੀ।
ਮੇਰੇ ਕੱਪੜੇ ਗਏ, ਮੇਰੇ ਕੱਪੜੇ ਗਏ। ਮੈਂ ਰੜਨਾ।
ਉਹ ਕਰੀ ਬਾਰਾਂ ਕਰੀ ਜਲਦੀ।
ਮੇਰੇ
ਹੂੰ
ਇਹ ਬਾਏ ਬਦਲ ਜਾਂਦੀ ਹੈ ਨਾ।
ਆ ਤਿੰਨ ਸਹੀ ਨੇ।
ਚਾਰ ਸਹੀ ਨੇ।
ਆ ਮੜਾ ਖੋਲੀ ਕਰੀ ਕਰੀ ਢਿੱਲਾ। ਦੋ ਨੰਬਰ ਆ, ਢਿੱਲਾ ਕਰ। ਹਾਂ ਮਾੜਾ ਜਿਹਾ ਕਰਨਾ ਈ।
ਮਾੜੇ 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 ਕੱਸ, ਮਾੜੇ ਕਰ ਢਿੱਲਾ, ਮਾੜੇ ਕਰੇਗਾ ਜਾਨ ਕਰੇਗਾ। ਹੁਣ ਇੱਕ ਤਾਂ ਇੱਕ ਤਾਂ ਕੱਸ।
ਪਰਲਾ ਕਾਹਲਾ
ਢਿੱਲਾ ਮਾੜਾ ਮਾੜਾ ਕਰਿਆ ਕਰ।
ਤੇ ਉਹ ਤਾਂ ਕਰਦਾ ਹੈ।
ਉਹ ਮਾੜੇ ਕਰਦਾ ਕਾੜ ਜਾਂਦੀ।
ਤੇ ਫੁੱਲ ਜ਼ਿਆਦਾ ਬੈਠਾ ਹੈ।
ਕਿਵੇਂ ਹੁਣ ਦੱਸ ਕੇ ਆਂਦਾ ਸੀ?
ਹੁਣ ਇਹਨਾਂ ਦਾ ਐਵੇਂ ਪੱਚੀ ਕੁ ਪੈਸੇ ਕੰਮ ਹੈਗਾ।
ਨਹੀਂ, ਇੱਕ ਨਹੀਂ ਕਰਦਾ, ਇੱਕ ਤਾਂ ਪੱਲਾ ਕਰਦਾ, ਇੱਕ ਥੋੜੇ ਘੱਟ ਕਰਦਾ।
ਘੱਟ ਕਰਦਾ।
ਉਹ ਚਿੱਟਾ ਧੂੰਆਂ ਬਣਾਈ ਜਾਂਦਾ ਇੱਕ ਹੀ।
ਹੂੰ, ਅੱਜ ਨੋਜ ਕੰਮ ਨਾ ਕਰੇ ਤੇ ਧੂੰਆਂ ਮਾਰਨੇ ਮਾਰਨਾ ਚਿੱਟਾ ਨੇ, ਕੱਚਾ ਤੇਲ ਸੁੱਟੀ ਜਾਂਦੀ।
ਅੱਛਾ,
ਲੈ ਪੰਪ ਖੋਲ ਕੇ।
ਜਾਣੀ ਕਿ ਪੰਪ ਖੁੱਲੇਗਾ।
ਹੂੰ, ਮੁਸ਼ਕ ਪੰਪ ਦਾ ਹੀ ਹੈ।
ਇਹ ਦਸ ਰੁਪਏ ਦਾ ਡੀਜ਼ਲ ਹੈ।
ਹਾਂ,
ਇਹ ਦਸ ਰੁਪਏ ਦਾ ਡੀਜ਼ਲ ਹੈ।
ਇਹ ਤਾਂ ਕੋਈ ਪਤਾ ਨਹੀਂ ਬੋਲਣਾ ਕਿੰਨਾ ਕੁ ਪੀਂਦੀ ਆ, ਵਾਧੂ ਪੀਂਦੀ ਹੈ।
ਯਾਰ ਤੂੰ ਹੁਣ ਬਣਾ ਲੈ, ਪੰਪ ਖੁੱਲੇਗਾ।
ਸਟਾਰਟ ਤਾਂ ਮਾੜਾ ਫਰਕ ਪਿਆ। ਪੰਪ
ਇੱਕ ਸਿਲੰਡਰ ਕੰਮ ਨਹੀਂ ਕਰਦਾ, ਦੋ?
ਆ ਜਮਾ ਥੋੜੇ ਘੱਟ ਮੂਲੀ ਕੰਮ ਕਰਦਾ, ਆ ਜਮਾ ਨਹੀਂ ਕਰਦਾ।
ਅੱਛਾ, ਵੀ ਜਾਣੀ ਕਿ ਇੱਕ ਜਮਾ ਨਹੀਂ ਕਰਦਾ।
ਨਾ ਬਾਕੀ
ਵੀ ਜਦੋਂ ਜਦੋਂ ਆਪਾਂ ਪ੍ਰੈਸ਼ਰ ਚ ਲਾਉਣੇ ਆ, ਜਾਣੀ ਕੋਈ ਪ੍ਰੈਸ਼ਰ ਗਾਇਬ ਹੋ ਜਾਂਦਾ ਹੁੰਦਾ ਵੀ ਅਗਰ ਅਗਰ ਤੇਲ ਨਹੀਂ ਮਿਲਦਾ ਉਹਨੂੰ ਪੂਰਾ।
ਹਾਂ, ਕੱਚਾ ਕੱਚਾ ਤੇ ਰਲਣਾ ਪੈਂਦਾ, ਰੇਤ ਸੱਟਣਾ ਪੈਂਦੀ।
ਨੋਇਜ਼ ਦਾ ਨਹੀਂ ਫਾਲਟ ਹੋ ਸਕਦਾ ਕੋਈ?
ਲੋ ਲੈ ਕਰਾ ਕੇ ਲੈਣੀ ਕਰਨੀ।
ਨਵੀਆਂ ਪਾਈਆਂ ਸੀ।
ਪਰ ਜਦੋਂ ਤੇਲ ਹੀ ਪਿੱਛੋਂ ਬਣਦਾ ਪਿਆ ਤੇ।
ਪੰਜਾਂ ਸੀ ਨਹੀਂ ਪਾਇਆ, ਰੱਬ ਹੀ ਜਾਣੇ ਹੁਣ।
ਹਾਂ, ਕਿਵੇਂ?
ਵੀਡੀਓ ਕਰਦਾ ਮੇਰੇ ਬਣਾ ਕਮਾਲ।